ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਇਹ ਫਿਲਮ ਜ਼ਰੂਰ ਦੇਖਣ ਜਾਓ, ਬਹੁਤ ਸੋਹਣੀ ਫਿਲਮ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਇੱਕ ਬਹੁਤ ਵਧੀਆ ਫੈਸਲਾ ਜਿਹੜਾ ਤੁਸੀਂ ਤੁਹਾਡੀ ਟੀਮ ਨੇ ਲਿਆ ਹੈ, ਕਿਉਂਕਿ ਜਿਹੜਾ ਪੁਰਾਣਾ ਇਤਿਹਾਸ ਹੈ ਜਾਂ ਪੁਰਾਣੀਆਂ ਸਾਡੇ ਕੋਲੋਂ ਜਿਹੜੀ ਹਿਸਟੋਰੀਕਲ ਗੱਲਾਂ, ਉਹ ਅਲੋਪ ਹੁੰਦੀਆਂ ਜਾ ਰਹੀਆਂ। ਇਹ ਤੁਸੀਂ ਜਿੰਨੀ ਵੀ ਤੁਹਾਡੀ ਟੀਮ ਨੇ ਇਹ ਕੰਮ ਕੀਤਾ ਹੈ, ਇਹ ਬਹੁਤ ਵਧੀਆ ਉਪਰਾਲਾ ਮੇਰੇ ਖਿਆਲ ਦੇ ਨਾਲ, ਕਿਉਂਕਿ Bibi Rajni ਦਾ ਇਤਿਹਾਸ ਜਾਂ ਉਹਦਾ ਕਿੱਸਾ ਅਸੀਂ ਪਹਿਲਾਂ ਪੜ੍ਹਿਆ ਬੜਾ, ਹੁਣ ਵੀ ਪੜ੍ਹਦੇ ਹਾਂ। ਇੱਕ ਸਿਦਕ ਤੇ ਭਰੋਸੇ ਦੀ ਮਿਸਾਲ ਹੈ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਸਿ- ਸਿਦਕ ਔਰ ਭਰੋਸਾ ਅਲੋਪ ਹੁੰਦਾ ਜਾ ਰਿਹਾ। ਸੋ ਇਸ ਕਰਕੇ ਜਿਹੜਾ ਮੈਂ ਚਾਹੁੰਦਾ ਕਹਿੰਦਾ ਵੀ ਆਪਣੇ ਵੱਲੋਂ, ਮੇਰੇ ਵੱਲੋਂ ਜਾਂ ਸਾਡੀ ਆ ਸਾਰੇ ਇੱਥੋਂ ਨਗਰ ਦੀ ਪੰਚਾਇਤ ਵੱਲੋਂ ਵੀ ਇਸ ਫਿਲਮ ਦੀ ਟੀਮ ਨੂੰ ਸਾਰੀ ਨੂੰ ਹੀ ਬਹੁਤ ਬਹੁਤ ਮੁਬਾਰਕ ਹੈ, ਕਿਉਂਕਿ ਤੁਸੀਂ ਬਹੁਤ ਵੱਡਾ ਇੱਕ ਉਪਰਾਲਾ ਕਰ ਰਹੇ ਹੋ। ਆਉਣ ਵਾਲੀ ਆ ਜਨਰੇਸ਼ਨ ਵਾਸਤੇ, ਇਹਨਾਂ ਬੱਚਿਆਂ ਵਾਸਤੇ ਇਹ ਇੱਕ ਬਹੁਤ ਵੱਡਾ ਚਾਨਣ ਮੁਨਾਰਾ ਮੈਂ ਕਹਿ ਸਕਦਾ ਜਾਂ ਜੀਵਨ ਮਾਰਗ ਕਹਿ ਸਕਦਾ ਇਹਨੂੰ, ਕਿਉਂਕਿ ਇਹਦੇ ਵਿੱਚ ਸਿੱਖੀ, ਸਿਦਕ ਤੇ ਭਰੋਸਾ ਤਿੰਨੇ ਚੀਜ਼ਾਂ ਦਰਸਾਈਆਂ ਗਈਆਂ।
ਬਿਲਕੁਲ। ਨਾਲ ਜੋ ਬੂਟਿਆਂ ਦੀ ਸੇਵਾ ਕੀਤੀ ਜਾ ਰਹੀ ਹੈ, ਇੱਕ ਵਿਸ਼ਵਾਸ ਦੇ ਬੂਟੇ ਲ- ਲਗਾਏ ਜਾ ਰਹੇ ਨੇ, ਇਹ ਉਪਰਾਲਾ ਕਿਵੇਂ?
ਇਹ ਬਹੁਤ ਵਧੀਆ ਜੀ। ਦੇਖੋ, ਇਹ ਤਾਂ ਅੱਜ ਅਸੀਂ ਅੱਜ ਲੇਟ ਹੋ ਗਏ ਬਹੁਤ, ਅੱਜ ਤੋਂ ਤਕਰੀਬਨ ਵੀਹ ਸਾਲ ਪਹਿਲਾਂ ਹੀ ਸਾਨੂੰ ਇਹ ਕਾਰਜ ਕਰਨੇ ਚਾਹੀਦੇ ਸੀ। ਇਹ ਜਿਹੜਾ ਵਿਸ਼ਵਾਸ ਦਾ ਬੂਟਾ ਜਿਹੜਾ ਤੁਸੀਂ ਅੱਜ ਲਾਇਆ, ਇਹਨੇ ਸਦੀਆਂ ਤੱਕ ਰਹਿਣਾ, ਕਿਉਂਕਿ ਜਿੰਨੀ ਦੇਰ ਇਹ ਬੂਟਾ ਵੱਧਦਾ ਰਹੇਗਾ, ਤੁਹਾਡਾ ਵਿਸ਼ਵਾਸ ਵੱਧਦਾ ਰਹੇਗਾ। ਇਹ ਸਾਡੇ ਵਾਸਤੇ ਇੱਕ ਬਹੁਤ ਵੱਡੀ, ਸਾਡੇ ਜੀਵਨ ਵਾਸਤੇ ਕਹਿ ਦਈਏ ਜਾਂ ਇਹਨਾਂ ਬੱਚਿਆਂ ਵਾਸਤੇ ਕਹਿ ਦਈਏ, ਇਹ ਇੱਕ ਬਹੁਤ ਵੱਡੀ ਸੇਧ ਹੈ, ਕਿਉਂਕਿ ਇਹਨੂੰ ਦੇਖ ਕੇ ਸਾਡੇ ਬੱਚਿਆਂ ਦੇ ਵਿੱਚ ਵੀ, ਇਹਨਾਂ ਛੋਟੇ ਬੱਚਿਆਂ ਦੇ ਵਿੱਚ ਵੀ ਅਵੇਅਰਨੈਸ ਆਊਗੀ। ਜੇ ਅੱਜ ਅਸੀਂ ਵਿਸ਼ਵਾਸ ਦੇ ਬੂਟੇ ਲਾ ਰਹੇ ਹਾਂ ਤਾਂ ਕੱਲ੍ਹ ਨੂੰ ਇਹ ਬੱਚੇ ਵੀ ਵਿਸ਼ਵਾਸ ਦੇ ਬੂਟੇ ਲਾਉਣਗੇ, ਤਾਂ ਕਿ ਆਉਣ ਵਾਲੇ ਸਮੇਂ 'ਚ ਸੰਸ- ਸੰਸਾਰ ਦੇ ਅੰਦਰ ਵਿਸ਼ਵਾਸ ਬਣਿਆ ਰਹੇ। ਸਾਡੇ ਵੱਲੋਂ ਤਾਂ ਇਹ ਅਪੀਲ ਹੈ, ਕਿਉਂਕਿ ਮੈਂ ਅਸੀਂ ਖੁਦ ਵੀ ਮੈਂ ਖੁਦ ਪ੍ਰਚਾਰਕ ਹਾਂ, ਅਸੀਂ ਹੁਣ ਪੜ੍ਹਦੇ ਵੀ ਹਾਂ ਔਰ ਪਹਿਲਾਂ ਵੀ ਬੜਾ ਪੜ੍ਹਿਆ ਇਹਨੂੰ, Bibi Rajni ਜੀ ਦਾ ਇਤਿਹਾਸ ਵੀ ਪੜ੍ਹਿਆ ਅਸੀਂ। ਮੇਰਾ ਖਿਆਲ ਦੇ ਵਿੱਚ ਸਾਨੂੰ ਸਾਰੇ ਨੂੰ ਸਾਰਿਆਂ ਨੂੰ ਪਰਿਵਾਰਾਂ ਸਮੇਤ ਇਹ ਫਿਲਮ ਦੇਖਣੀ ਚਾਹੀਦੀ ਆ, ਖਾਸ ਕਰਕੇ ਜਿਹੜੀਆਂ ਸਾਡੀਆਂ ਧੀਆਂ। ਅਸੀਂ ਸਮਝ ਲੈਂਦੇ ਹਾਂ ਕਈ ਵਾਰੀ ਵੀ ਜਿਹੜੀਆਂ ਬੱਚੀਆਂ ਧੀਆਂ ਸਾਡੇ ਘਰਾਂ ਕੁੜੀਆਂ ਜਨਮ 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 ਲੈਂਦੀਆਂ, ਜੰਮ ਜਾਂਦੀਆਂ, ਵੀ ਉਹ ਸਾਡੇ 'ਤੇ ਬੋਝ ਹੈ। ਇਹ ਵੀ ਇੱਕ ਇਹੋ ਜਿਹੀ ਹਿਸਟਰੀ ਆ, ਜਦੋਂ ਅਸੀਂ ਫਿਲਮ ਦੇਖਾਂਗੇ ਸਾਰਾ ਕੁਝ ਪਤਾ ਲੱਗੇਗਾ। ਮੇਰੇ ਖਿਆਲ 'ਚ ਸਾਰਿਆਂ ਨੂੰ ਪਰਿਵਾਰਾਂ ਸਮੇਤ ਇਹ ਫਿਲਮ ਦੇਖਣੀ ਚਾਹੀਦੀ ਹੈ। Thank you. ਵਾਹਿ ਖਾਲਸਾ, ਵਾਹਿਗੁਰੂ।
ਜਿਹੜਾ ਫੋਟੋ ਕਰਾ ਲਓ।